ਵਿੱਚ ਵਿਆਹਾਂ ਦਾ ਸੀਜ਼ਨ ਹੈ ਔਰ ਇਹਨਾਂ ਵਿਆਹਾਂ ਦੇ ਸੀਜ਼ਨਾਂ ਦੇ ਵਿੱਚ ਚੋਰ ਜਿਹੜੇ ਨੇ ਉਹ ਵੀ ਆਪਣੇ ਹੱਥ ਗਰਮ ਕਰਨ ਨੂੰ ਫਿਰਦੇ ਆ। ਹਾਲ ਖਬਰ ਜਿਹੜੀ ਹੈ ludhiana ਦੀ ਹੈ, ਜਿੱਥੇ ਕਿ ਵਿਆਹ ਸਮਾਗਮ ਦੇ ਵਿੱਚੋਂ ਔਰਤ ਦਾ ਪੰਦਰਾਂ ਤੋਲੇ ਦਾ ਹਾਰ ਝਪਟ ਕੇ ਉਹ ਚਲੇ ਜਾਂਦਾ ਹੈ ਔਰ ਪਤਾ ਵੀ ਨਹੀਂ ਸੀ ਲੱਗਣਾ ਜੇ ਸੀਸੀਟੀਵੀ ਨਾ ਹੁੰਦੀ। ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਤੁਸੀਂ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਮੋਟਰਸਾਈਕਲ ਜਿਹੜਾ ਆ ਉਹ ਪਹਿਲਾਂ ਹੀ ਪਰਲੇ ਬੰਨੇ ਖਿਲਾਰਿਆ ਹੋਇਆ ਔਰ ਇਹ ਮਹਿੰਗਾ ਪੈਲਸ ਆ ਜਿੱਥੇ ਕਿ ਬੜੀਆਂ ਵਧੀਆ ਗੱਡੀਆਂ ਦੇ ਵਿੱਚੋਂ ਪਹਿਨ ਪੱਚਰ ਕੇ ਜਿਹੜੀਆਂ ਤੀਵੀਆਂ ਉਤਰਦੀਆਂ ਨੇ, ਉਹਨਾਂ ਨੇ ਗਹਿਣਾ ਗੱਟਾ ਪਾਇਆ ਹੁੰਦਾ ਆ। ਉਹ ਮੋਟਰਸਾਈਕਲ ਵਾਲਾ ਜਿੱਥੇ ਅਸੀਂ ਐਰੋ ਲਾ ਰੱਖਿਆ ਆ, ਉਹ ਉੱਥੇ ਡੀਕਦਾ ਆ ਉਹ ਆਪਦੇ ਸਾਥੀ ਨੂੰ, ਔਰ ਉਸ ਸਾਥੀ ਨੂੰ ਜਦੋਂ ਜਦੋਂ ਹਾਰ ਮਿਲ ਜਾਂਦਾ ਤਾਂ ਤੁਸੀਂ ਦੇਖੋ ਵੀ ਕਿੱਡੀ ਛੇਤੀ ਉਹ ਉੱਥੋਂ ਰਫੂ ਚੱਕਰ ਹੋ ਗਿਆ ਔਰ ਉਹਦੇ ਪਿੱਛੇ ਲੋਕ ਨੱਠੇ, ਪਰ ਅਜੇ ਤੱਕ ਉਸ ਬਾਰੇ ਕੁਝ ਨਹੀਂ ਪਤਾ ਲੱਗ ਸਕਿਆ। ਇਹ ਵੱਡੀਆਂ ਪੈਲਸਾਂ ਦੇ ਬਾਹਰ ਇਦਾਂ ਦੇ ਲੋਕ ਜਿਹੜੇ ਨੇ ਉਹ ਅਕਸਰ ਤੁਹਾਨੂੰ ਦੇਖਣਗੇ। ludhiana ਦੇ ਵਿੱਚ ਬਾਈ ਨਵੰਬਰ ਦੀ ਘਟਨਾ ਆ, ਫਿਰੋਜ਼ਪੁਰ ਰੋਡ ਦਾ ਔਰ ਹੋਟਲ ਦੇ ਵਿੱਚ, ਮਹਿੰਗੇ ਹੋਟਲ ਦੇ ਵਿੱਚ ਵਿਆਹ ਦਾ ਸਮਾਗਮ ਸੀਗਾ। ਤੁਸੀਂ ਦੇਖੋ ਵੀ ਗੱਡੀਆਂ ਜਿਹੜੀਆਂ ਨੇ ਉੱਥੇ ਪਾਰਕ ਲੱਗਣ ਡਈਆਂ ਨੇ, ਪਰ ਪਿੱਛੇ ਤੁਸੀਂ ਦੇਖੋ ਵੀ ਕਿੱਡੀ ਕਾਰਸਤਾਨੀ ਕੀਤੀ ਹੈ ਉਸਨੇ ਔਰ ਇਹ ਪੰਦਰਾਂ ਤੋਲੇ ਦਾ ਹਾਰ ਦੱਸਿਆ ਜਾ ਰਿਹਾ। ਫਿਲਹਾਲ ਸੀਸੀਟੀਵੀ ਵੀਡੀਓ ਪੂਰੀ ਕੈਦ ਹੋ ਗਈ ਆ ਔਰ ਦੱਸਿਆ ਜਾ ਰਿਹਾ ਕਿ ਵਿਕਰਮ ਸੇਰਾ ਜਿਹੜਾ ਕਿ ਨਿਵਾਸੀ ਦਾਦ, ਪਿੰਡ ਦਾਦ ਹੈ, ludhiana ਦਾ ਆ, ਔਰ ਉਹਨੇ ਸ਼ਿਕਾਇਤ ਕੀਤੀ ਹੈ ਔਰ ਵਿਕਰਮ ਸੇਰਾ ਨੇ ਜਾਣਕਾਰੀ ਦਿੱਤੀ ਹੈ ਕਿ ਉਹਦੇ ਜਿਹੜੀ ਉਹਦੇ ਨਾਲ ਜਿਹੜੀ ਸਾਥੀ ਮਹਿਲਾ ਸੀ ਉਹਦੇ ਹੋਟਲ ਹੋਟਲ ਦੇ ਗੇਟ ਤੋਂ ਬਾਹਰ ਜਿਹੜਾ ਆ ਘੋੜੀ ਦੀ ਰਸਮ ਹੋ ਰਹੀ ਸੀ ਤੇ ਉਸੇ ਦੌਰਾਨ ਪਚਾਸੀ ਸਾਲਾਂ ਦੀ ਰਮੀਲਾ ਮਹਿਰਾ ਆ ਉੱਥੇ ਖੜੀ ਸੀਗੀ ਔਰ ਜਿਹੜਾ ਆ ਇੱਕ ਬੰਦਾ ਭੀੜ ਦੇ ਵਿੱਚ ਵੜਿਆ ਤੇ ਉਸਨੇ ਉਹਦਾ ਪੰਦਰਾਂ ਤੋਲੇ ਦਾ ਹਾਰ ਜਿਹੜਾ ਝਪਟਿਆ ਤੇ ਮੌਕੇ ਤੋਂ ਫਰਾਰ ਹੋ ਗਿਆ। ਸੀਸੀਟੀਵੀ ਵੀਡੀਓ ਦੇ ਵਿੱਚ ਪੂਰਾ ਘਟਨਾਕ੍ਰਮ ਜਿਹੜਾ ਆ ਉਹ ਤੁਸੀਂ ਦੇਖੋ ਵੀ ਕੈਦ ਹੋ ਗਿਆ। ਪੰਦਰਾਂ ਤੋਲੇ, ਔਰ ਅੱਜ ਕੱਲ੍ਹ ਇੱਕ ਲੱਖ ਨੂੰ ਤੋਲਾ, ਯਾਨੀ ਕਿ ਪੰਦਰਾਂ ਲੱਖ ਦਾ ਸਿੱਧਾ ਸਿੱਧਾ ਨੁਕਸਾਨ ਹੈ। ਔਰ ਇਹ ਘਟਨਾ ਤੁਸੀਂ ਦੇਖੋ ਵੀ ਕਿੱਡੀ ਵੱਡੀ ਆ। ਵੀਡੀਓ ਦੇ ਵਿੱਚ ਪਰਿਵਾਰ ਜਿਹੜਾ ਆ ਹੋਟਲ ਦੇ ਬਾਹਰ ਖੜਿਆ ਦਿਖ ਰਿਹਾ ਆ ਔਰ ਇਸੇ ਦੌਰਾਨ ਬਾਈਕ ਵਾਲਾ ਵੀ ਬਾਹਰ ਖੜਾ ਆ, ਉਹਦਾ ਇੱਕ ਸਾਥੀ ਇਹ ਮੌਕੇ ਦੀ ਤਾੜ 'ਚ ਸੀ, ਸ਼ਾਇਦ ਕੋਈ ਚੈਨ ਵਗੈਰਾ ਮਿਲ ਜਾਵੇ, ਪਰ ਉਹਦੇ ਹੱਥ 'ਚ ਪੰਦਰਾਂ ਤੋਲੇ ਦਾ ਹਾਰ ਆਇਆ ਔਰ ਉਸ ਤੋਂ ਬਾਅਦ ਉਹ ਉੱਥੋਂ ਰਫੂ ਚੱਕਰ ਹੋ ਗਿਆ। ਜੇ ਤੁਸੀਂ ਵੀ ਵਿਆਹਾਂ ਦੇ ਵਿੱਚ ਜਾਂਦੇ ਹੋ ਤਾਂ ਧਿਆਨ ਦੇ ਨਾਲ, ਕਿਉਂਕਿ ਇਹ ਚੋਰੀਆਂ ਜਿਹੜੀਆਂ ਨੇ ਇਹਨਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ, ਬਹੁਤ ਕੁਝ ਹੋ ਜਾਂਦਾ ਆ। ਪਰ ਫਿਲਹਾਲ ਤੁਸੀਂ ਦੇਖੋ ਸਕਰੀਨ ਦੇ ਉੱਤੇ ਉਹ ਵੀਡੀਓ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਚੋਰ ਪੰਦਰਾਂ ਤੋਲੇ ਦਾ ਹਾਰ ਚੋਰੀ ਕਰਕੇ ਆ ਜਾਂਦਾ ਆ। ਜੇ ਤੁਸੀਂ ਉਹ ਪਿੱਛੇ ਐਰੋ ਜਿਹੜਾ ਆ ਲੱਗ ਰਿਹਾ ਉਹਦੇ ਵੱਲ ਧਿਆਨ ਦਿਓ ਤਾਂ ਤੁਸੀਂ ਦੇਖੋ ਵੀ ਮੋਟਰਸਾਈਕਲ ਪਹਿਲਾਂ ਸਟਾਰਟ ਖੜਾ ਸੀਗਾ, ਉਹ ਬੰਦੇ ਨੇ ਹਾਰ ਝਪਟਿਆ ਔਰ ਨੱਠਦਾ ਨੱਠਦਾ ਮੋਟਰਸਾਈਕਲ ਤੇ ਬਹਿ ਕੇ ਆ ਗਿਆ। ਪਿੱਛੇ ਲੋਕਾਂ ਨੇ ਨੱਠੇ ਆ, ਪਰ ਮੋਟਰਸਾਈਕਲ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹਨਾਂ ਚੋਰਾਂ ਨੂੰ ਬਥੇਰਾ ਕਾਸੇ ਦਾ ਪਤਾ ਹੁੰਦਾ ਆ। ਫਿਲਹਾਲ ਇਹ ਫਿਰੋਜ਼ਪੁਰ ਰੋਡ ਦੇ ਉੱਤੇ ਹੋਟਲ ਹੈ, ਉਹ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿੱਡਾ ਵੱਡਾ ਹਾਦਸਾ ਜਿਹੜਾ ਹੋ ਗਿਆ। ਅਕਸਰ ਅਸੀਂ ਵੀ ਵਿਆਹਾਂ ਤੇ ਜਾਂਦੇ ਹਾਂ, ਰਾਤ ਨੂੰ ਵਿਆਹਾਂ ਤੇ ਜਾਂਦੇ ਹਾਂ, ਪਰ ਇਹ ਲੁਟੇਰੇ, ਇਹ ਚੋਰ ਮਹਿੰਗੀਆਂ ਪੈਲਸਾਂ, ਮਹਿੰਗੀਆਂ ਰਿਸੋਰਟ, ਮਹਿੰਗੇ ਹੋਟਲਾਂ ਦੇ ਬਾਹਰ ਅਕਸਰ ਖੜੇ ਹੁੰਦੇ ਆ ਔਰ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਜਿੱਥੇ ਇਹਨਾਂ ਨੂੰ ਪਤਾ ਆ ਕਿ ਚੋਰੀ ਕਰਕੇ ਭੱਜਣਾ ਸੌਖਾ ਆ, ਕਿਉਂਕਿ ਅ, ਜਦੋਂ ਇਦਾਂ ਦੀਆਂ ਰਸਮਾਂ ਹੁੰਦੀਆਂ ਤਾਂ ਅਕਸਰ ਅਸੀਂ ਤਿਆਰ ਨਹੀਂ ਹੁੰਦੇ ਵੀ ਕੀ ਹੋ ਰਿਹਾ। ਪਰ ਪੰਦਰਾਂ ਤੋਲੇ ਦਾ ਹਾਰ ਬਹੁਤ ਵੱਡੀ ਗੱਲ ਹੈ ਔਰ ਇਸ ਪਰਿਵਾਰ ਦੇ ਨਾਲ ਕਿੱਡਾ ਘਾਟਾ ਹੋਇਆ, ਜਿਹੜਾ ਕਿ ਘਰੋਂ ਵਿਆਹ ਦੇਖਣ ਆਇਆ ਹੋਣਾ, ਖੁਸ਼ੀਆਂ ਮਨਾਉਣ ਆਇਆ ਹੋਣਾ ਔਰ ਉਹਨਾਂ ਦੀ ਕਮਾਈ ਨੂੰ ਜਿਹੜਾ ਆ ਇਹ ਚੋਰ ਮਿੰਟਾਂ ਸਕਿੰਟਾਂ ਦੇ ਵਿੱਚ ਹੱਥ ਪਾ ਕੇ ਹੋ ਗਿਆ।